ਕੁੱਤੇ ਰੱਖਣ ਦੇ ਸ਼ੌਕੀਨਾਂ ਦੇ ਲਈ ਅਹਿਮ ਖਬਰ ਆ, ਕਿਉਂਕਿ ਸਰਕਾਰ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਕੁੱਤਿਆਂ ਦੀਆਂ ਕੁਝ ਨਸਲਾਂ ਦੇ ਉੱਪਰ ਪਾਬੰਦੀਆਂ, ਬੈਨ ਲਗਾ ਦਿੱਤਾ ਗਿਆ। ਜਿਹੜੇ ਕੁੱਤੇ ਘਰਾਂ ਦੇ ਵਿੱਚ ਨੁਕਸਾਨ ਪਹੁੰਚਾਉਂਦੇ ਸੀ, ਉਹਨਾਂ ਦੇ ਉੱਪਰ ਪਾਬੰਦੀਆਂ ਲਗਾਈਆਂ ਨੇ। ਚੰਡੀਗੜ੍ਹ ਪ੍ਰਸ਼ਾਸਨ ਨੇ ਨਗਰ ਨਿਗਮ ਐਮਸੀ ਜਾਣੀ ਕਿ ਉਹਨਾਂ ਦੁਆਰਾ ਪੇਸ਼ ਕੀਤੇ ਗਏ ਸੋਧੇ ਹੋਏ ਪਾਲਤੂ ਅਤੇ ਭਾਈਚਾਰਕ ਕੁੱਤਿਆਂ ਦੇ ਉਪਨਿਯਮਾਂ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਨਿਗਮ ਨੇ ਜਨਤਕ ਇਤਰਾਜ਼ਾਂ ਅਤੇ ਸੁਝਾਵਾਂ ਤੇ ਜਨਰਲ ਹਾਊਸ ਤੋਂ ਪ੍ਰਵਾਨਗੀ ਪ੍ਰਾਪਤ ਕਰਨ ਤੋਂ ਬਾਅਦ ਮਈ ਵੀਹ ਸੌ ਪੱਚੀ ਦੇ ਵਿੱਚ ਪ੍ਰਸ਼ਾਸਨ ਨੂੰ ਇੱਕ ਖਰੜਾ ਸੌਂਪਿਆ ਸੀ। ਇਹਨਾਂ ਉਪਨਿਯਮਾਂ ਦਾ ਉਦੇਸ਼ ਜਨਤਕ ਸੁਰੱਖਿਆ ਨੂੰ ਮਜ਼ਬੂਤ ਕਰਨਾ ਅਤੇ ਪਾਲਤੂ ਅਤੇ ਅਵਾਰਾ ਕੁੱਤਿਆਂ ਦੇ ਨਾਲ ਸੰਬੰਧਿਤ ਜਿਹੜੀਆਂ ਜ਼ਿੰਮੇਵਾਰੀਆਂ ਨੇ, ਉਹਨਾਂ ਨੂੰ ਸਪਸ਼ਟ ਕਰਨਾ ਸੀ। ਤਾਂ ਇਸੇ ਦੇ ਵਿਚਾਲੇ ਨਗਰ ਨਿਗਮ ਨੇ ਛੇ ਕੁੱਤਿਆਂ ਦੀਆਂ ਨਸਲਾਂ ਦੇ ਉੱਪਰ ਪਾਬੰਦੀ ਲਗਾਈ ਹੈ, ਜਿਨ੍ਹਾਂ ਨੂੰ ਹਮਲਾਵਰ ਮੰਨਿਆ ਗਿਆ ਸੀ, ਜਿਨ੍ਹਾਂ ਦੇ ਵਿੱਚ ਖਾਸ ਤੌਰ ਤੇ American bulldog, American pitbull, bull terrier, Cane Corso, Dogo Argentino, Rottweiler ਦੇ ਉੱਪਰ ਜਿਹੜੇ ਪਾਬੰਦੀ ਲਗਾਈ ਗਈ ਆ, ਬੈਨ ਲਗਾਇਆ ਗਿਆ। ਹਾਲਾਂਕਿ ਪਾਬੰਦੀ ਉਨ ਪਿੱਛੇ ਜਿਹੜੇ ਲੋਕਾਂ ਨੇ ਪਰਮਿਸ਼ਨਾਂ ਲਈਆਂ ਹੋਈਆਂ ਨੇ, ਰਜਿਸਟ੍ਰੇਸ਼ਨ ਪਹਿਲਾਂ ਹੀ ਨਗਰ ਨਿਗਮ ਤੋਂ ਕਰਵਾਈ ਹੋਈ ਆ, ਉਹਨਾਂ ਦੇ ਉੱਪਰ ਨਹੀਂ ਲੱਗੇਗੀ। ਨਗਰ ਨਿਗਮ ਨੇ ਉਪਨਿਯਮਾਂ ਦੀਆਂ ਵੱਖ-ਵੱਖ ਉਲੰਘਣਾਵਾਂ ਦੇ ਲਈ ਪੰਜ ਸੌ ਤੱਕ ਦਾ ਜੁਰਮਾਨਾ, ਪੰਜ ਸੌ ਰੁਪਏ ਤੱਕ ਦਾ ਜੁਰਮਾਨਾ ਵੀ ਲਗਾਇਆ ਗਿਆ। ਜੇਕਰ ਕੋਈ ਜਨਤਕ ਸਥਾਨ ਦੇ ਉੱਪਰ ਮਲ ਮੂਤਰ ਕਰਦਾ ਕੁੱਤਾ ਪਾਇਆ ਜਾਂਦਾ ਤਾਂ ਉਸ ਦੇ ਮਾਲਕ ਨੂੰ ਦਸ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਲਗਾਇਆ ਜਾਵੇਗਾ। ਨਿਗਮ ਨੇ ਸਪਸ਼ਟ ਕਰ ਦਿੱਤਾ ਕਿ ਜਨਤਕ ਸਥਾਨਾਂ ਦੇ ਉੱਪਰ ਮਲ ਮੂਤਰ ਕਰਦੇ ਹੋਏ ਕੁੱਤਿਆਂ ਨੂੰ ਠੋਸ ਰਹਿੰਦ ਖੂੰਹਦ ਪ੍ਰਬੰਧਨ ਉਪਨਿਯਮਾਂ ਦੇ ਤਹਿਤ ਕੂੜਾ ਕਰਨਾ ਮੰਨਿਆ ਜਾਵੇਗਾ ਤੇ ਉਸ ਨੂੰ ਜਿਹੜੀ ਉਸੇ ਅਨੁਸਾਰ ਫਿਰ ਸਜ਼ਾ ਵੀ ਮਿਲੇਗੀ। ਪਹਿਲੀ ਵਾਰ ਨਗਰ ਨਿਗਮ ਨੇ ਵਸੂਲੀ ਨੂੰ ਯਕੀਨੀ ਬਣਾਉਣ ਦੇ ਲਈ ਕੁੱਤਿਆਂ ਦੇ ਉਪਨਿਯਮਾਂ ਨਾਲ ਸੰਬੰਧਿਤ ਜੁਰਮਾਨੇ ਦੀ ਰਕਮ ਨੂੰ ਪਾਣੀ ਅਤੇ ਜਾਇਦਾਦ ਟੈਕਸ ਦੇ ਬਿੱਲਾਂ ਦੇ ਵਿੱਚ ਜੋੜਨ ਦਾ ਫੈਸਲਾ ਕੀਤਾ। ਨਗਰ ਨਿਗਮ ਅਵਾਰਾ ਕੁੱਤਿਆਂ ਦੇ ਲਈ ਜਿਹੜਾ ਮਨੋਨੀਤ ਫੀਡਿੰਗ ਜ਼ੋਨ ਨਿਰਧਾਰਤ ਕਰਨ ਦੇ ਲਈ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨਾਂ ਦੇ ਨਾਲ ਕੰਮ ਕਰੇਗਾ। ਇਹਨਾਂ ਖੇਤਰਾਂ ਦੇ ਵਿੱਚ ਸਫਾਈ ਬਣਾਈ ਰੱਖਣਾ ਲਾਜ਼ਮੀ ਹੋਵੇਗਾ। ਜੇਕਰ ਕਿਸੇ ਵੀ ਖੇਤਰ ਦੇ ਵਿੱਚ ਕੂੜਾ ਜਾਂ ਗੰਦਗੀ ਪਾਈ ਜਾਂਦੀ ਹੈ ਤਾਂ ਉਸ ਨਾਲ ਸੰਬੰਧਿਤ ਵਿਅਕਤੀ ਨੂੰ ਦਸ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਕੀਤਾ ਜਾਵੇਗਾ। ਤਾਂ ਜੇਕਰ ਕਿਸੇ ਘਰ ਤੋਂ ਕੁੱਤਿਆਂ ਦੇ ਨਾਲ ਬਦਸਲੂਕੀ ਦੀ ਸ਼ਿਕਾਇਤ ਮਿਲਦੀ ਹੈ ਕਿ ਜਿਸ ਤਰੀਕੇ ਬਹੁਤ ਸਾਰੀਆਂ ਵੀਡੀਓਜ਼ ਆ ਜਾਂਦੀਆਂ ਨੇ ਕਿ ਕਿਸ ਤਰੀਕੇ ਕੁੱਤਿਆਂ ਦੇ ਨਾਲ ਬਦਸਲੂਕੀ ਕੀਤੀ ਜਾਂਦੀ ਹੈ, ਕੁੱਟਮਾਰ ਕੀਤੀ ਜਾਂਦੀ ਹੈ ਜਾਂ ਫਿਰ ਬਹੁਤ ਸਾਰੀ ਬਦਸਲੂਕੀਆਂ ਕੀਤੀਆਂ ਜਾਂਦੀਆਂ ਨੇ, ਤਾਂ ਇਸ ਦੇ ਉੱਪਰ ਵੀ ਜਿਹੜੀ ਸ਼ਿਕਾਇਤ ਮਿਲਦੀ ਹੈ ਤੇ ਉਸ ਦੇ ਉੱਪਰ ਕਾਰਵਾਈ ਹੋਵੇਗੀ। ਤਾਂ ਨਗਰ ਨਿਗਮ ਨੇ ਟੀਮ ਮੌਕੇ ਤੇ ਦੌਰਾ ਕਰੇਗੀ, ਜਾਂਚ ਕਰੇਗੀ, ਜੇ ਸਬੂਤ ਦਰਜ ਕਰਦੀ ਆ ਕੁੱਤਿਆਂ ਨੂੰ ਜ਼ਬਤ ਕਰੇਗੀ ਤੇ ਨਾਲ ਮਾਲਕ ਦੀ ਰਜਿਸਟ੍ਰੇਸ਼ਨ ਰੱਦ ਕੀਤੀ ਜਾਵੇਗੀ ਤੇ ਨਾਲ ਉਸ ਦੇ ਉੱਪਰ ਪਸ਼ੂ ਬੇਰਹਿਮੀ ਐਕਟ ਦੇ ਤਹਿਤ ਕਾਨੂੰਨੀ ਕਾਰਵਾਈ ਹੈ ਜਿਹੜੀ ਉਹ ਵੀ ਸ਼ੁਰੂ ਕੀਤੀ ਜਾਵੇਗੀ। ਉਪ ਨਿਯਮਾਂ ਦੇ ਅਨੁਸਾਰ ਹਰ ਕੁੱਤੇ ਨੂੰ ਚਾਰ ਮਹੀਨੇ ਦੀ ਉਮਰ ਤੱਕ ਪਹੁੰਚਣ ਤੇ ਨਗਰ ਨਿਗਮ ਦਫ਼ਤਰ ਦੇ ਤੱਕ ਰਜਿਸਟਰ ਕਰਵਾਉਣਾ ਚਾਹੀਦਾ ਹੈ। ਪਾਲਤੂ ਕੁੱਤੇ ਕਾਰਨ ਕਿਸੇ ਵੀ ਤਰੀਕੇ ਦੀ ਸੱਟ ਜਾਂ ਫਿਰ ਨੁਕਸਾਨ ਹੋਣ ਦੀ ਸੂਰਤ ਦੇ ਵਿੱਚ ਮਾਲਕ ਹੀ ਜ਼ਿੰਮੇਵਾਰ ਹੋਵੇਗਾ, ਨਗਰ ਨਿਗਮ ਨਹੀਂ। ਅਜਿਹਾ ਸਪਸ਼ਟ ਨਗਰ ਨਿਗਮ ਦੇ ਵੱਲੋਂ ਕਰਤਾ ਕਿ ਜੇਕਰ ਕਿਸੇ ਦੇ ਪਾਲਤੂ ਕੁੱਤੇ ਦੇ ਨਾਲ ਕਿਸੇ ਨੂੰ ਵੱਢਿਆ ਜਾਂਦਾ, ਕਿਸੇ ਨੂੰ ਕੋਈ ਨੁਕਸਾਨ ਪਹੁੰਚਦਾ, ਉਸ ਦਾ ਸਿੱਧੇ ਤੌਰ ਤੇ ਜ਼ਿੰਮੇਵਾਰ ਆ ਜਿਹੜਾ ਉਸ ਦਾ ਮਾਲਕ ਹੋਵੇਗਾ, ਨਗਰ ਨਿਗਮ ਉਸ ਦਾ ਜ਼ਿੰਮੇਵਾਰ ਨਹੀਂ ਹੋਵੇਗਾ। ਨਿਗਮ ਦੇ ਨਿਗਮ ਨੇ ਘਰ ਦੇ ਆਕਾਰ ਦੇ ਆਧਾਰ ਦੇ ਉੱਪਰ ਪਾਲਤੂ ਕੁੱਤਿਆਂ ਦੀ ਵੱਧ ਤੋਂ ਵੱਧ ਗਿਣਤੀ ਵੀ ਨਿਰਧਾਰਤ ਕਰ ਦਿੱਤੀ ਹੈ, ਯਾਨੀ ਕਿ ਜੇਕਰ ਤੁਹਾਡਾ ਘਰ ਪੰਜ ਮਰਲੇ ਤੱਕ ਆ ਤਾਂ ਤੁਸੀਂ ਇੱਕ ਕੁੱਤਾ ਰੱਖ ਸਕਦੇ ਹੋ। ਤਿੰਨ ਮੰਜ਼ਲਾ ਘਰ, ਪ੍ਰਤੀ ਮੰਜ਼ਲ ਇੱਕ ਕੁੱਤਾ, ਯਾਨੀ ਕਿ ਤਿੰਨ ਮੰਜ਼ਲਾ ਘਰ ਨੂੰ ਜਿਹੜਾ ਜਿਹੜਾ ਤੁਸੀਂ ਪ੍ਰਤੀ ਮੰਜ਼ਲ ਇੱਕ ਕੁੱਤਾ, ਯਾਨੀ ਕਿ ਤਿੰਨ ਕੁੱਤੇ ਰੱਖ ਸਕਦੇ ਹੋ। ਜੇਕਰ ਤੁਹਾਡਾ ਘਰ ਦਸ ਮਰਲੇ ਦਾ ਤਾਂ ਦੋ ਕੁੱਤੇ, ਬਾਰਾਂ ਮਰਲੇ ਦੇ ਵਿੱਚ ਤਿੰਨ ਕੁੱਤੇ ਤੇ ਇੱਕ ਕਨਾਲ ਦੇ ਘਰ ਦੇ ਵਿੱਚ ਚਾਰ ਕੁੱਤੇ। ਯਾਨੀ ਕਿ ਤੁਸੀਂ ਜੇਕਰ ਤੁਹਾਡਾ ਘਰ ਛੋਟਾ ਤੇ ਪ੍ਰਸ਼ਾਸਨ ਦੀ ਨੀਤੀ ਜਾਂ ਫਿਰ ਜੋ ਕਾਨੂੰਨ ਬਣਾਇਆ ਉਪ ਨਿਯਮ ਨੇ, ਉਹਨਾਂ ਦੀ ਉਲੰਘਣਾ ਕਰਕੇ ਜ਼ਿਆਦਾ ਕੁੱਤੇ ਨਹੀਂ ਰੱਖ ਸਕਦੇ। ਉਪ ਨਿਯਮਾਂ ਦੇ ਵਿੱਚ ਅਵਾਰਾ ਕੁੱਤਿਆਂ ਦੇ ਪ੍ਰਬੰਧਨ ਬਾਰੇ ਵੀ ਸੁਪਰੀਮ ਕੋਰਟ ਦੇ ਅਗਸਤ ਦੇ ਦਿਸ਼ਾ ਨਿਰਦੇਸ਼ ਸ਼ਾਮਲ ਨੇ, ਜਿਸ ਦਾ ਉਦੇਸ਼ ਜਾਨਵਰਾਂ ਦੀ ਭਲਾਈ, ਜਨਤਕ ਸੁਰੱਖਿਆ ਨੂੰ ਸੰਤੁਲਿਤ ਕਰਨਾ। ਇਹ ਇਹਨਾਂ ਨਵੇਂ ਉਪ ਨਿਯਮਾਂ ਦੇ ਲਾਗੂ ਹੋਣ ਨਾਲ ਚੰਡੀਗੜ੍ਹ ਪ੍ਰਸ਼ਾਸਨ ਨੂੰ ਉਮੀਦ ਹੈ ਕਿ ਇਸ ਨਾਲ ਨਾ ਸਿਰਫ ਪਾਲਤੂ ਜਾਨਵਰਾਂ ਦੀ ਮਾਲਕੀ ਦੇ ਵਿੱਚ ਜ਼ਿੰਮੇਵਾਰੀ ਵਧੇਗੀ, ਬਲਕਿ ਜਨਤਕ ਥਾਵਾਂ ਦੇ ਉੱਪਰ ਸਾਈ ਸਫਾਈ ਅਤੇ ਸੁਰੱਖਿਆ ਦੇ ਵਿੱਚ ਵੀ ਸੁਧਾਰ ਦੇਖਣ ਨੂੰ ਮਿਲ ਸਕਦਾ। ਤਾਂ ਇੱਕ ਵਾਰ ਫਿਰ ਆਵਾਮ, ਜਿਹੜੇ ਆਮ ਲੋਕ ਪਾਲਤੂ ਕੁੱਤੇ ਰੱਖਦੇ ਨੇ, ਉਹਨਾਂ ਦੇ ਲਈ ਅਹਿਮ ਖਬਰ ਆ। ਨਵੇਂ ਨਿਯਮ ਬਣੇ ਨੇ, ਜੇਕਰ ਨਿਯਮਾਂ ਦੀ ਉਲੰਘਣਾ ਕਰਦੇ ਹੋ ਤਾਂ ਦਸ ਹਜ਼ਾਰ ਤੱਕ ਜੁਰਮਾਨਾ ਹੋ ਸਕਦਾ। ਤੇ ਫਿਰ ਨਾਲ ਕੁੱਤਿਆਂ ਦੀਆਂ ਛੇ ਨਸਲਾਂ ਦੇ ਉੱਪਰ ਵੀ ਬੈਨ ਲਗਾਇਆ ਗਿਆ, ਜਿਸ ਦੇ ਵਿੱਚ American bulldog, American pitbull, bull terrier ਤੇ ਨਾਲ ਕੇਨ ਕੋਰਸੋ, ਡੋਗੋ ਅਰਜਨਟੀਨੋ, ਰੋਟਵੀਲਰ ਸ਼ਾਮਲ ਨੇ। ਜੇਕਰ ਤੁਸੀਂ ਇਹ ਕੁੱਤੇ ਪਹਿਲਾਂ ਤੋਂ ਰਜਿਸਟਰ ਕਰਵਾਏ ਹੋਏ ਨੇ ਤਾਂ ਤੁਹਾਡੇ ਉੱਪਰ ਇਹ ਨਿਯਮ ਲਾਗੂ ਨਹੀਂ ਹੋਵੇਗਾ। ਜੇਕਰ ਤੁਸੀਂ ਵੀ ਕੁੱਤੇ ਰੱਖੇ ਹੋਏ ਨੇ ਜਾਂ ਫਿਰ ਤੁਹਾਡੇ ਕਿਸੇ ਕਰੀਬੀ ਨੇ, ਉਸ ਤੱਕ ਇਹ ਵੀਡੀਓ ਜ਼ਰੂਰ ਸਾਂਝੀ ਕਰ ਦਿਓ। ਜਾਂ ਫਿਰ ਪ੍ਰਸ਼ਾਸਨ ਦੇ ਇਸ ਕਾਨੂੰਨ ਬਾਰੇ, ਉਪਨਿਯਮਾਂ ਬਾਰੇ ਤੁਹਾਡੀ ਕੀ ਰਾਏ ਆ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ।